ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜੇ ਤੁਸੀਂ ਬੇਸਣ ਦੇ ਲੱਡੂ ਖਾ ਖਾ ਕੇ ਹੋ ਗਏ ਜੀ ਬੋਰ, ਤੇ ਇੱਕ ਬਣਾਓ ਜੀ ਨਵੇਂ ਤਰੀਕੇ ਦੇ ਬਹੁਤ ਹੀ ਟੇਸਟੀ ਤੇ ਪਲੱਸ ਬਹੁਤ ਹੈਲਦੀ ਵੀ ਲੱਡੂ ਨੇ। ਤੇ ਇੱਥੇ ਅਸੀਂ ਲੈ ਲਈ ਜੀ ਮੂੰਗੀ ਦੀ ਦਾਲ, ਤੁਸੀਂ ਸਾਬਤ ਵੀ ਲੈ ਸਕਦੇ ਜੇ, ਮੈਂ ਦਲੀ ਲਈ ਸੀ। ਇਹਨੂੰ ਪਹਿਲਾਂ ਧੋ ਲਿਆ ਆ ਤੇ ਧੋ ਕੇ ਅਸੀਂ ਇਸ ਨੂੰ ਭੁੰਨਾਂਗੇ ਤੇ ਭੁੰਨਦੇ ਭੁੰਨਦੇ ਜਿਹੜੀ ਇਹ ਸੁੱਕ ਜਾਏਗੀ, ਡਰਾਈ ਹੋ ਜਾਏਗੀ, ਬਹੁਤ ਹੀ ਵਧੀਆ ਔਰ ਜਲਦੀ ਭੁੱਜ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਇਹਦੇ ਨਾਲ ਲੱਡੂ ਜਿਹੜੇ ਆ ਟੇਸਟੀ ਵੀ ਬਣਦੇ ਆ ਤੇ ਜਲਦੀ ਵੀ ਬਹੁਤ ਜ਼ਿਆਦਾ ਬਣਦੇ ਆ। ਤੇ ਇੱਥੇ ਮੇਰੀ ਦਾਲ ਥੋੜ੍ਹੀ ਲੱਗਦੀ ਪਈ ਸੀ ਤੇ ਇਸ ਕਰਕੇ ਮੈਂ ਥੋੜ੍ਹਾ ਇੱਕ ਕੌਲੀ ਬੇਸਣ ਦੀ ਲੈ ਲਈ ਹੈ। ਤੇ ਫਿਰ ਮੈਂ ਡਰਾਈ ਫਰੂਟ ਜਿਹੜੇ ਆ ਉਹ ਵੀ ਥੋੜ੍ਹੇ ਜਿਹੇ ਡਰਾਈ ਰੋਸਟ ਕਰ ਲਏ ਆ ਤੇ ਬੇਸਣ ਨੂੰ ਵੀ ਡਰਾਈ ਰੋਸਟ ਕਰਕੇ ਇੱਕ ਸਾਈਡ 'ਤੇ ਰੱਖ ਲਿਆ ਹੈ। ਤੇ ਹੁਣ ਥੋੜ੍ਹਾ ਜਿਹਾ ਲਿਆ ਜੀ ਅਸੀਂ ਘਿਓ, ਤੇ ਘਿਓ ਦੇ ਵਿੱਚ ਪਾ ਤੇ ਜੀ ਬੇਸਣ। ਪਹਿਲਾਂ ਅਸੀਂ ਬੇਸਣ ਨੂੰ ਥੋੜ੍ਹਾ ਜਿਹਾ ਮਿਕਸ ਅਪ ਕਰਾਂਗੇ ਤੇ ਫਿਰ ਅਸੀਂ ਜਿਹੜੀ ਮੂੰਗੀ ਦੀ ਦਾਲ ਆ ਉਹ ਵੀ ਸਾਈਡ 'ਤੇ ਅਸੀਂ ਪੀਹ ਕੇ ਉਹ ਵੀ ਅਸੀਂ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਇਹਦੇ ਨਾਲ ਲੱਡੂ ਜਿਹੜੇ ਬੇਸਣ ਦੇ ਲੱਡੂ ਹੁੰਦੇ ਆ ਨਾ, ਉਹ ਕਈ ਵਾਰੀ ਗਲੇ ਨੂੰ ਲੱਗਦੇ ਆ ਜ਼ਿਆਦਾ, ਉਹ ਆਟਾ ਜਿਹੜਾ ਉਹਦਾ ਬਰੀਕ ਹੁੰਦਾ, ਬੇਸਣ ਸਾਨੂੰ ਮੋਟਾ ਨਹੀਂ ਮਿਲਦਾ। ਤੇ ਤੁਸੀਂ ਜੇ ਇਹਦੇ ਵਿੱਚ ਅੱਧੀ ਇੱਦਾਂ ਮੂੰਗੀ ਦੀ ਦਾਲ ਤੁਸੀਂ ਪਾ ਲਓਗੇ ਤੇ ਇੱਕ ਤੇ ਪਲੱਸ ਟੇਸਟ ਜਿਹੜਾ ਮੂੰਗੀ ਦਾ ਬਹੁਤ ਹੀ ਵਧੀਆ ਹੁੰਦਾ ਆ। ਤੇ ਇਹਦੇ ਨਾਲ ਜ਼ਿਆਦਾ ਤੁਹਾਨੂੰ ਨਾ ਘਿਓ ਦੇ ਵਿੱਚ ਭੁੰਨਣ ਦੀ ਲੋੜ ਨਹੀਂ ਹੈ, ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਤੇ ਲੱਡੂ ਜਿਹੜੇ ਜਲਦੀ ਬਣ ਜਾਂਦੇ ਆ। ਤੇ ਪਲੱਸ ਜੇ ਹੈ ਨਾ ਬੇਸਣ ਦੇ ਲੱਡੂ ਤੇ ਆਪਾਂ ਹਮੇਸ਼ਾ ਹੀ ਖਾਂਦੇ ਹੀ ਰਹਿੰਦੇ ਹਾਂ, ਜ਼ਿਆਦਾ ਬਾਜ਼ਾਰ 'ਚੋਂ ਵੀ ਸਾਨੂੰ ਮਿਲ ਜਾਂਦੇ ਨੇ। ਬਟ ਜੇ ਤੁਸੀਂ ਘਰ ਕੁਛ ਬਣਾਉਣਾ ਆ ਕੁਛ ਤਾਂ ਫਿਰ ਵੱਖਰੇ ਤਰੀਕੇ ਦਾ ਹੀ ਬਣਾਉਣਾ ਚਾਹੀਦਾ ਨਾ। ਤੇ ਇੱਥੇ ਖੰਡ ਪੀਸ ਲਈ ਤੇ ਇਹਦੇ ਵਿੱਚ ਮੈਂ ਇਲਾਚੀਆਂ ਜਿਹੜੀਆਂ ਉਹ ਪੀਹ ਲਈਆਂ ਸੀ। ਤੇ ਡਰਾਈ ਫਰੂਟ ਜੇ ਤੁਸੀਂ ਸਾਬਤ ਲਾਈਕ ਕਰਦੇ ਤੇ ਸਾਬਤ ਪਾ ਲਿਓ, ਬਟ ਮੇਰੇ ਘਰ ਪਸੰਦ ਨਹੀਂ ਕੀਤਾ ਜਾਂਦਾ, ਬੱਚੇ ਨਹੀਂ ਖਾਂਦੇ, ਤੇ ਇਸ ਕਰਕੇ ਮੈਂ ਜਿਹੜਾ ਉਹਨੂੰ ਮਤਲਬ ਕਿ ਉਹਦੇ ਵਿੱਚ ਗ੍ਰਾਈਂਡ ਕਰਕੇ ਤੇ ਪਾਇਆ ਆ। ਤੇ ਇੱਥੇ ਜੇ ਤੁਹਾਨੂੰ ਲੱਡੂ ਬਣਾਉਣ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਲੱਗੇ ਕਿ ਨਹੀਂ ਇਹਦੇ ਬਣਦੇ ਪਏ, ਵੈਸੇ ਇਸ ਤਰੀਕੇ ਨਾਲ ਬਣ ਜਾਂਦੇ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜੇ ਤੁਹਾਨੂੰ ਲੱਗੇ ਤਾਂ ਫਿਰ ਤੁਸੀਂ ਇੱਕ ਦੋ ਚਮਚਾ ਜਿਹੜਾ ਘਿਓ ਦਾ ਹੋਰ ਇਹਦੇ ਵਿੱਚ ਪਾ ਸਕਦੇ ਜੇ। ਤੇ ਫਿਰ ਤੁਸੀਂ ਇਸ ਨੂੰ ਫਰਿੱਜ ਵਿੱਚ ਰੱਖ ਦਿਓ ਤੇ ਇੱਕਦਮ ਜਿਹੜੇ ਆ ਸੈੱਟ ਹੋ ਜਾਣਗੇ ਤੇ ਟੇਸਟ ਬਹੁਤ ਹੀ ਕਮਾਲ ਦਾ ਆਉਂਦਾ ਆ। ਪਲੱਸ ਜਲਦੀ ਬਣ ਜਾਂਦੀ ਆ, ਕਿਉਂਕਿ ਜਿਹੜੀ ਸਾਬਤ ਮੂੰਗੀ ਦੀ ਦਾਲ ਨੂੰ ਭੁੰਨਣਾ ਸੌਖਾ ਹੁੰਦਾ ਆ। ਤੇ ਇੱਥੇ ਵੀ ਹੁਣ ਜਿਹੜੇ ਆ ਬਾਹਰੋਂ ਆਉਣੇ ਸੀ ਸਾਡੇ ਵੀਰ ਭਾਜੀ, ਵੀਰ ਜੀ, ਤੇ ਉਹ ਆ ਚੁੱਕੇ ਨੇ। ਤੇ ਹੁਣ ਆਪਾਂ ਵਿਆਹ ਦੀਆਂ ਤਿਆਰੀਆਂ ਵੀ ਤੁਹਾਨੂੰ ਅਗਲੇ ਮਹੀਨੇ ਤੋਂ ਜਿਹੜੀਆਂ ਹੋ ਜਾਣੀਆਂ ਸਟਾਰਟ, ਤੇ ਉਹ ਵੀ ਤੁਹਾਨੂੰ ਵਲੋਗ ਜਿਹੜੇ ਪਾਉਂਦੇ ਰਵਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹ ਤੁਸੀਂ ਕਰ ਲਿਓ, ਕਿਉਂਕਿ ਨਵੇਂ ਨਵੇਂ ਵੀਡੀਓ ਵੇਖਣ ਲਈ। ਤੇ ਹਾਂਜੀ, ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਲਾਈਕ ਜਦੋਂ ਆਪਾਂ ਕਿਸੇ ਦੇ ਕੰਮ ਨੂੰ ਕਰਦੇ ਹਾਂ ਤਾਂ ਸਾਨੂੰ ਆਪਣੇ ਦਿਲ ਦੀ ਅਮੀਰੀ ਜਿਹੜੀ ਉਹ ਪਤਾ ਲੱਗਦੀ ਵੀ ਅਸੀਂ ਦਿਲ ਤੋਂ ਕਿੰਨੇ ਅਮੀਰ ਆ, ਕਿਉਂਕਿ ਕਿਸੇ ਦੇ ਕੰਮ ਨੂੰ ਲਾਈਕ ਕਰਨਾ ਕੋਈ ਸੌਖੇ ਕੰਮ ਨਹੀਂ ਹੁੰਦਾ।
ਤੇ ਜੇ ਤੁਸੀਂ ਅਮੀਰ ਨਹੀਂ ਹੈਗੇ ਦਿਲ ਦੇ ਤੇ ਅਮੀਰ ਬਣ ਜਾਓ। ਤੇ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਹੈ ਇਹ ਵਾਲੀ ਲੱਡੂ ਜਿਹੜੀ ਦੀ ਰੈਸਪੀ ਜਿਹੜੀ ਉਹ ਕਿੱਦਾਂ ਦੀ ਲੱਗੀ। ਤੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣਦੇ ਨੇ ਤੇ ਪਲੱਸ ਇਹ ਹੈ ਕਿ ਜਲਦੀ ਬਣ ਜਾਂਦੇ ਨੇ। ਤੇ ਇਹਦਾ ਪ੍ਰੀ ਮਿਕਸ ਵੀ ਮੈਂ ਤੁਹਾਨੂੰ ਬਣਾ ਕੇ ਜਲਦੀ ਹੀ ਦੱਸਾਂਗੀ ਕਿ ਤੁਸੀਂ ਇੱਥੇ ਮਾਂ ਪੁੱਤ ਜਿਹੜੇ ਲੜਦੇ ਪਏ ਆ, ਮਾਂ ਕਹਿੰਦੀ ਮੈਂ ਤੇਰੇ ਮੂੰਹ 'ਚ ਪਾਉਣਾ ਤੇ ਪੁੱਤ ਕਹਿੰਦਾ ਵੀ ਮੈਂ ਪਾਉਣਾ। ਇਸ ਕਰਕੇ ਹੈ ਨਾ ਮਾਂ ਪਿਓ ਦਾ ਪਿਆਰ ਜਿਹੜਾ ਹੁੰਦਾ ਹੈ, ਜਦੋਂ ਇੰਨੇ ਸਾਲਾਂ ਬਾਅਦ, 3.5 ਸਾਲ ਬਾਅਦ ਜਦੋਂ ਘਰ ਪੁੱਤ ਆਵੇ ਤੇ ਮਾਂ ਦਾ ਹੈ ਨਾ ਹੋ ਜਾਂਦਾ ਇਮੋਸ਼ਨਲ ਦਿਲ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਰੈਸਪੀ ਜ਼ਰੂਰ ਟਰਾਈ ਕਰਿਓ ਔਰ ਦੱਸਿਓ ਕਿ ਕਿੱਦਾਂ ਦੀ ਲੱਗੀ।